ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧੰਨ ਗੁਰੂ ਨਾਨਕ ਸਾਹਿਬ ਜੀ। ਧੰਨ ਗੁਰੂ ਨਾਨਕ ਸਾਹਿਬ ਜੀ। ਵਾਹਿਗੁਰੂ ਸਾਹਿਬ ਜੀ। ਸੰਤ ਜਨਾ ਮਿਲ ਹਰ ਜਸ ਗਾਇਓ। ਸੰਤ ਜਨਾ ਮਿਲ ਹਰ ਜਸ ਗਾਇਓ। ਕੋਟ ਜਨਮ ਕੇ ਦੂਖ ਗਵਾਇਓ। ਜੋ ਚਾਹਤ ਸੋਈ ਮਨ ਭਾਇਓ। ਜੋ ਚਾਹਤ ਸੋਈ ਮਨ ਭਾਇਓ। ਸਰਬ ਸੂਖ ਹਰ ਨਾਮ ਵਡਾਈ। ਗੁਰ ਪ੍ਰਸਾਦ ਨਾਨਕ ਮਤ ਪਾਈ। ਗੁਰ ਪ੍ਰਸਾਦ ਨਾਨਕ ਮਤ ਪਾਈ। ਤੀਰਥ ਨਾਵਾਂ ਜੇ ਤਿਸ ਭਾਵਾਂ, ਤੀਰਥ ਨਾਵਾਂ ਜੇ ਤਿਸ ਭਾਵਾਂ, ਬਿਨ ਭਾਣੇ ਕੇ ਨਾਹਿ ਕਰੀ। ਬਿਨ ਭਾਣੇ ਕੇ ਨਾਹਿ ਕਰੀ। ਅੰਤਰਗਤ ਤੀਰਥ ਮਲ ਨਾਵੋ, ਅੰਤਰਗਤ ਤੀਰਥ ਮਲ ਨਾਵੋ। ਤੀਰਥ ਨਾਵਣ ਜਾਓ ਤੀਰਥ ਨਾਮ ਹੈ। ਤੀਰਥ ਨਾਵਣ ਜਾਓ ਤੀਰਥ ਨਾਮ ਹੈ। ਤੀਰਥ ਸ਼ਬਦ ਵਿਚਾਰ ਅੰਤਰ ਗਿਆਨ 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 ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਜੀ ਨਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਦੀ ਜੋ ਵਿਚਾਰ ਹੈ, ਜੋ ਧਨਾਸਰੀ ਮਹੱਲਾ ਪਹਿਲਾ ਦੇ ਅੰਦਰ ਸਤਿਗੁਰ ਫਰਮਾਨ ਕਰਦੇ ਨੇ, ਉਹ ਆਪਾਂ ਅੱਜ ਜੋ ਉਹਨਾਂ ਦਾ ਫਰਮਾਨ ਹੈ, ਜੋ ਉਹਨਾਂ ਦਾ ਉਪਦੇਸ਼ ਹੈ, ਇਹ ਸ਼ਬਦ ਦੇ ਰਾਹੀਂ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ। ਜੋ ਆਪਾਂ ਮੰਗਲਚਾਰਾ ਕੀਤਾ ਹੈ, ਪਰਕਰਮਾ ਕੀਤੀਆਂ ਨੇ ਮਾਲਕ ਦੀਆਂ ਸ਼ਬਦਾਂ ਰਾਹੀਂ, ਪਰਮਾਤਮਾ ਦੀ ਵਡਿਆਈ ਕਰਕੇ, ਕਿ ਆਪਾਂ ਪਹਿਲਾਂ ਜੋ ਮੁੱਖ ਵਡਿਆਈ ਸ਼ੁਰੂ ਕੀਤੀ ਸੀ ਸਭ ਤੋਂ ਪਹਿਲਾਂ ਕਿ ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਜੋ ਚਾਹਤ ਸੋਈ ਮਨ ਭਾਇਓ, ਕਰ ਕਿਰਪਾ ਹਰ ਨਾਮ ਦਿਵਾਇਓ। ਸਰਬ ਸੂਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਹੁਣ ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਤੂੰ ਸੰਗਤ ਕਰ, ਸੰਤਾਂ ਦੀ ਸੰਗਤ ਕਰ। ਹੁਣ ਇੱਥੇ ਗੁਰੂ ਸਾਹਿਬ ਨੇ ਫਰਮਾਇਆ ਕਿ ਸੰਤਾਂ ਦੀ ਸੰਗਤ। ਹੁਣ ਇੱਥੇ ਸੰਤ ਆਪਾਂ ਇੱਕ ਕਿਸੇ ਮੁੱਖ ਬੰਦੇ ਨੂੰ ਨਹੀਂ ਸਮਝ ਲੈਣਾ। ਸੰਤ ਦੀ ਪਰਿਭਾਸ਼ਾ ਗੁਰੂ ਪਿਆਰਿਓ ਸਤਿਗੁਰੂ ਫਰਮਾਨ ਕਰਨਗੇ ਆਪਾਂ ਨੂੰ ਕਿ ਸੰਤ ਦੀ ਪਰਿਭਾਸ਼ਾ ਕੀ ਹੈ, ਸੰਤ ਕੌਣ ਹੈ, ਕਿਹਨਾਂ ਦੀ ਸੰਗਤ ਕਰੀਏ। ਤੇ ਗੁਰੂ ਸਾਹਿਬ ਨੇ ਤਾਂ ਫਰਮਾਇਆ ਕਿ ਸੰਤ ਜਨਾ ਮਿਲ ਹਰ ਜਸ ਗਾਇਓ, ਉਸ ਪਰਮਾਤਮਾ ਦੀ ਵਡਿਆਈ ਕਰੀਏ ਆਪਾਂ। ਕਿੱਥੇ ਬੈਠ ਕੇ? ਸੰਤਾਂ ਦੇ ਵਿੱਚ ਬੈਠ ਕੇ। ਹੁਣ ਸੰਤ ਕੌਣ ਹੈ, ਸੰਤ ਕਿਹੜੇ ਨੇ? ਗੁਰੂ ਸਾਹਿਬ ਤੋਂ ਪੁੱਛੀਏ ਫਿਰ ਆਪਾਂ। ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਜਿਨ੍ਹਾਂ ਸਾਸ ਗਰਾਸ ਨ ਵਿਸਰੈ, ਹਰ ਨਾਮਾ ਮਨ ਮੰਤ। ਧੰਨ ਸੋ ਸੇਈ ਨਾਨਕਾ ਪੂਰਨ ਕਹੀਏ ਸੰਤ। ਹੁਣ ਕਿਹੜੇ ਸੰਤ ਨੇ? ਗੁਰੂ ਸਾਹਿਬ ਨੇ ਫਰਮਾਨ ਕਰਤਾ ਨਾ ਕਿ ਜਿਨ੍ਹਾਂ ਸਾਸ ਗਰਾਸ ਨਾ ਵਿਸਰੇ, ਹਰ ਨਾਮਾ ਮਨ ਮੰਤ, ਧੰਨ ਸੋ ਸੋਈ ਨਾਨਕਾ ਪੂਰਨ ਸੋਈ ਸੰਤ। ਪੂਰਨ ਸੰਤ ਦੀ ਗੱਲ ਆਈ ਹੈ ਇੱਥੇ। ਹੁਣ ਇਹ ਸੰਗਤ ਦੇ ਵਿੱਚ ਜਦੋਂ ਬੈਠਾਂਗੇ, ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੈ। ਹੁਣ ਸੰਗਤ ਦੇ ਦਰਜੇ ਬਹੁਤ ਹੈ ਗੁਰੂ ਪਿਆਰੋ, ਸੰਗਤ ਦੇ ਦਰਜੇ ਬਹੁਤ ਹੈ ਇਸ ਸੰਸਾਰ ਦੇ ਅੰਦਰ, ਕਈ ਪ੍ਰਕਾਰ ਦੇ ਦਰਜੇ ਨੇ। ਹੁਣ ਕਿਹੜੀ ਸੰਗਤ ਦੇ ਵਿੱਚ ਬੈਠਣਾ ਹੈ? ਆ ਜੋ ਆਪਾਂ ਨੂੰ ਗੁਰੂ ਸਾਹਿਬ ਨੇ ਹਦਾਇਤ ਦਿੱਤੀ ਹੈ ਕਿ ਜਿਨ੍ਹਾਂ ਸਾਸ ਗਰਾਸ ਨਾ ਵਿਸਰੇ, ਕੀ ਨਾ ਵਿਸਰੇ ਭਾਈ? ਉਸ ਪਰਮਾਤਮਾ ਦਾ ਨਾਮ, ਉਸ ਪਰਮਾਤਮਾ ਦੀ ਬੰਦਗੀ, ਉਹ ਸਦਾ ਹਰ ਸਾਸ ਦੇ ਨਾਲ, ਜਿਹੜੇ ਸਾਸ ਲੈਂਦੇ ਆਪਾਂ ਉਹਦੇ ਨਾਲ ਪਰਮਾਤਮਾ ਨੂੰ ਯਾਦ ਕਰੇ। ਜੇਤੇ ਸਾਸ ਸ਼ਬਦ ਆਉਂਦਾ ਇੱਕ, ਆਪਾਂ ਫਿਰ ਵਿਚਾਰਾਂਗੇ। ਤੇ ਉਹ ਜਿੰਨੇ ਵੀ ਸਾਹ ਆਪਾਂ ਲੈਂਦੇ ਹਾਂ, ਹਰ ਸਾਹ ਦੇ ਨਾਲ ਮਾਲਕ ਨੂੰ ਯਾਦ ਕਰੇ।
ਜੇਤੇ ਸਾਸ ਗਰਾਸ ਮਨ ਲੇਤਾ ਤੇਤੇ ਹੀ ਗੁਣ।
ਤੇ ਗੁਰੂ ਪਿਆਰਿਓ, ਫਿਰ ਆਪਾਂ ਉਹ ਭਾਲਨੇ ਆ, ਉਹ ਸੰਗਤ ਭਾਲਣੀ ਆ। ਜੇਤੇ ਸਾਸ ਗਰਾਸ ਮਨ ਲੈਤਾ, ਜੇਤੇ ਸਾਸ ਗਰਾਸ ਮਨ ਲੈਤਾ, ਤੇਤੇ ਹੀ ਗੁਣ ਗਾਈਏ। ਹੁਣ ਮਨ ਕਿੰਨੇ ਸਾਹ ਲੈ ਰਿਹਾ ਆਪਾਂ, ਇੱਥੇ ਗੱਲ ਮਨ ਦੀ ਹੈ। ਕਿੰਨੇ ਸਾਹ ਲੈਂਦੇ ਹਾਂ ਅਸੀਂ? ਅਸੀਂ ਸਾਹ ਲੈਂਦੇ ਹਾਂ ਗੁਰੂ ਪਿਆਰਿਓ 24,000 24 ਘੰਟਿਆਂ ਦੇ ਵਿੱਚ, ਭਾਵ ਇੱਕ ਘੰਟੇ ਦੇ ਅੰਦਰ ਅਸੀਂ 1000 ਸਵਾਸ ਲੈਂਦੇ ਹਾਂ ਅਸੀਂ। ਹੁਣ ਸਤਿਗੁਰ ਫਰਮਾਨ ਕਰਦੇ ਨੇ ਕਿ ਜੇਤੇ ਸਾਸ ਗਰਾਸ, ਸਾਹ ਅੰਦਰ ਲਿਆ, ਸਾਹ ਬਾਹਰ ਕੱਢਿਆ ਗਰਾਸ, ਤੇਤੇ ਹੀ ਗੁਣ ਗਾਈਏ। ਕੀ ਆਪਾਂ ਗਾਉਣੇ ਹੁੰਦੇ ਗੁਣ? ਜੇਤੇ ਸਾਸ ਗਰਾਸ ਮਨ ਲੈਤਾ, ਤੇਤੇ ਹੀ ਗੁਣ ਗਾਈਏ।
ਆ ਜਿੱਥੇ ਗੁਣ ਜਿੰਨੇ ਸਾਹ ਲੈਂਦੇ ਆਪਾਂ, ਓਨੇ ਮਾਲਕ ਦੀ ਜਿੱਥੇ ਵਡਿਆਈ ਹੁੰਦੀ ਹੋਵੇ ਉਹ ਸੰਤ ਨੇ, ਉਹ ਸਾਧ ਸੰਗਤ ਹੈ। ਉਸ ਸੰਗਤ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰ ਰਹੇ ਨੇ, ਸੰਤ ਜਨਾ ਮਿਲ ਹਰ ਜਸ ਗਾਇਓ। ਉਹਨਾਂ ਸੰਗਤਾਂ ਦੇ ਵਿੱਚ ਬੈਠ ਕੇ ਅਸੀਂ ਜਦੋਂ ਜਸ ਗਾਵਾਂਗੇ, ਮਾਲਕ ਦੀ ਵਡਿਆਈ ਕਰਾਂਗੇ। ਸੰਤ ਜਨਾ ਮਿਲ ਹਰ ਜਸ ਗਾਇਓ। ਫਿਰ ਅੱਗੇ ਲਾਭ ਪਤਾ ਕਿੰਨਾ ਵੱਡਾ ਹੈ, ਕਿੰਨਾ ਵੱਡਾ ਲਾਭ ਹੈ। ਕੋਟ ਜਨਮ ਕੇ ਦੁੱਖ ਗਵਾਇਓ। ਕੋਟ ਜਨਮ, ਪਤਾ ਨਹੀਂ ਕਿੰਨੇ ਕੁ ਸਾਡੇ ਪਾਪ ਨੇ। ਕੋਟ ਜਨਮ ਕੇ ਦੁੱਖ ਗਵਾਇਓ। ਜਦੋਂ ਸੰਗਤ ਦੇ ਵਿੱਚ ਬੈਠ ਕੇ ਵਡਿਆਈ ਕਰੇਗਾ, ਤੇਰੇ ਕਰੋੜਾਂ ਪਾਪ ਮਾਫ ਹੋ ਜਾਣਗੇ। ਫਿਰ ਅੱਗੇ ਕੀ ਆ? ਜੋ ਇੱਛੇ, ਜੋ ਤੇਰੀ ਇੱਛਾ ਹੈ ਸੋਈ ਫਲ ਪਾਇਓ। ਜੋ ਤੇਰੇ ਮਨ ਦੇ ਅੰਦਰ ਵਿਚਾਰ ਉੱਠੇਗੀ ਉਸ ਟਾਈਮ, ਪਰ ਧਿਆਨ ਰੱਖਿਓ ਇੱਥੇ ਗੁਰੂ ਪਿਆਰਿਓ, ਕਿਤੇ ਦੁਨਿਆਵੀ ਚੀਜ਼ ਦੀ ਮੰਗ ਨਾ ਕਰ ਲਿਓ, ਕਿਤੇ ਛੋਟੀ ਮੋਟੀ ਚੀਜ਼ ਮੰਗ ਕੇ ਨਾ ਬੈਠ ਜਿਓ ਤੇ ਏਡੇ ਵੱਡੇ ਮਾਲਕ ਤੋਂ। ਜੋ ਇੱਛੇ ਸੋਈ ਫਲ ਪਾਇਓ, ਤੇ ਉਹ ਫਲ ਮੰਗ ਲਿਓ ਜਿਹੜਾ ਭਵਜਲ ਪਾਰ ਕਰਾ ਦੇ, ਜਿਹੜਾ ਪਰਮਾਤਮਾ ਨਾਲ ਸਾਡਾ ਮਿਲਾਪ ਹੋ ਜੇ। ਫੇਰ ਗੁਰੂ ਸਾਹਿਬ ਕਹਿ ਰਹੇ ਨੇ, ਕਰ ਕਿਰਪਾ ਹਰ ਨਾਮ ਦਵਾਇਓ। ਕੀ ਮੰਗ ਲਓ? ਆਹ ਦੱਸਤਾ ਗੁਰੂ ਸਾਹਿਬ ਨੇ। ਗੁਰੂ ਸਾਹਿਬ ਪਰਮਾਤਮਾ, ਹੇ ਅਕਾਲ ਪੁਰਖ, ਤੂੰ ਕਿਰਪਾ ਕਰ, ਮੈਨੂੰ ਨਾਮ ਦੇ ਦੇ। ਆਹ ਚੀਜ਼ ਮੰਗ ਲੈਣੀ ਆ। ਜੋ ਇੱਛੇ ਸੋਈ ਫਲ ਪਾਇਓ, ਕਰ ਕਿਰਪਾ ਹਰ ਨਾਮ ਦਵਾਇਓ। ਮੈਨੂੰ ਨਾਮ ਦੇ ਦੇ। ਸਰਬ ਸੂਖ ਹਰ ਨਾਮ ਵਡਿਆਈ। ਫਿਰ ਉਹ ਨਾਮ ਦੇ ਨਾਲ ਤੈਨੂੰ ਸਾਰੇ ਸੁੱਖ ਮਿਲਣਗੇ। ਗੁਰ ਪ੍ਰਸਾਦ ਨਾਨਕ ਮਤ ਪਾਈ। ਉਹ ਸਾਨੂੰ ਮੱਤ ਵੀ ਮਿਲ ਜਾਣੀ ਆ। ਤੂੰ ਸਮਰੱਥ ਬੜਾ, ਮੇਰੀ ਮੱਤ ਥੋੜੀ ਰਾਮ। ਇਹ ਤਾਂ ਹੁਣ ਇੱਕ ਸ਼ਬਦ ਦੀ ਵਿਚਾਰ ਹੋ ਗਈ ਆਪਾਂ। ਇਹ ਕਰਨ ਵਾਸਤੇ ਸਾਨੂੰ ਗੁਰੂ ਸਾਹਿਬ ਕਹਿ ਰਹੇ ਨੇ। ਗੁਰੂ ਸਾਹਿਬ ਗੁਰਬਾਣੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਨੂੰ ਫਰਮਾਨ ਕਰ ਰਹੇ ਨੇ ਕਿ ਬੰਦਿਆ, ਤੂੰ ਆਹ ਤਰੀਕੇ ਦੇ ਨਾਲ, ਆਹ ਬੰਦਿਆਂ ਦੇ ਨਾਲ ਬੈਠ ਕੇ, ਆਹ ਸੰਗਤ ਦੇ ਵਿੱਚ ਬੈਠ ਕੇ ਤੂੰ ਗੁਣ ਗਾਏਗਾ, ਤੇਰੇ ਕਰੋੜਾਂ ਪਾਪ, ਤੇਰੀਆਂ ਮਨ ਦੀਆਂ ਇੱਛਾ ਪੂਰੀਆਂ ਹੋ ਜਾਣਗੀਆਂ। ਪਰ ਮਨ ਦੀ ਇੱਛਾ ਦੇ ਵਿੱਚ ਕੀ ਰੱਖਣਾ ਹੈ? ਨਾਮ ਦੇ ਦੇ ਸਾਨੂੰ ਮਾਲਕਾ, ਨਾਮ ਦੇ ਦੇ।
ਤੂੰ ਕਿਰਪਾ ਕਰ ਸਾਨੂੰ ਨਾਮ ਦੀ ਦਾਤ ਦੇ ਦੇ, ਆਹ ਅਸੀਂ ਮੰਗਣਾ ਹੈ। ਪਰ ਅਸੀਂ ਹੁਣ ਦੂਜਾ ਪੱਖ ਲਈਏ। ਹੁਣ ਜੋ ਆਪਾਂ ਮੰਗਲਚਾਰਾ ਕੀਤਾ ਸੀ, ਤੀਰਥ ਨਾਵਾਂ ਜੇ ਤਿਸ ਭਾਵਾਂ ਬਿਨ ਭਾਣੇ ਕੇ ਨਾਹਿ ਕਰੀ। ਹੁਣ ਇੱਥੇ ਆ ਜਾਈਏ ਆਪਾਂ। ਇਹ ਤਾਂ ਗੁਰੂ ਸਾਹਿਬ ਨੇ ਕਹਿ ਤਾ ਕਿ ਆ ਲੈ ਲਾ। ਹੁਣ ਅਸੀਂ ਕੀ ਕਰ ਰਹੇ ਹਾਂ? ਅਸੀਂ ਕੀ ਕਰ ਰਹੇ ਹਾਂ? ਤੀਰਥ ਨਾਵਣ ਜਾਓ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਹੁਣ ਸੰਸਾਰ ਕੀ ਕਰ ਰਿਹਾ? ਸੰਸਾਰ ਕਰ ਰਿਹਾ ਕਿ ਭੱਜ ਦੌੜਾਂ ਲਾਈਆਂ ਨੇ ਕਿ ਅਸੀਂ ਤੀਰਥਾਂ 'ਤੇ ਸਾਨੂੰ ਗੁਰੂ ਮਿਲ ਜੇ। ਪਹਿਲੀ ਗੱਲ ਤਾਂ ਮਨ ਦੇ ਵਿੱਚ ਵਿਚਾਰ ਉੱਠਦੀ ਹੈ ਕਿ ਅਸੀਂ ਤੀਰਥ 'ਤੇ ਜਾਣਾ ਹੈ ਔਰ ਅਸੀਂ ਇਸ਼ਨਾਨ ਕਰਕੇ ਮਾਲਕ ਨੂੰ ਮਿਲ ਲੈਣਾ ਉੱਥੇ, ਭਾਵ ਸਾਡੇ ਪਾਪ ਉਤਰ ਜਾਣਗੇ। ਪਰ ਨਹੀਂ ਗੁਰੂ ਪਿਆਰਿਓ, ਆਹ ਸ਼ਬਦ ਹੈ ਧਨਾਸਰੀ ਮਹੱਲਾ ਪਹਿਲਾ, ਸੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਇਹ ਸ਼ਬਦ ਹੈ ਗੁਰੂ ਪਿਆਰਿਓ। ਹੁਣ ਪਹਿਲਾਂ ਜੋ ਆਪਾਂ ਸ਼ਬਦ ਉਚਾਰੇ ਸੀ, ਤੀਰਥ ਨਾਵਾਂ ਜੇ ਤਿਸ ਭਾਵਾਂ ਬਿਨ ਭਾਣੇ ਕੇ ਨਾਹਿ ਕਰੀ। ਕਿ ਗੁਰੂ ਸਾਹਿਬ ਜੇ ਤਾਂ ਮੇਰੇ 'ਤੇ ਤੀਰਥ ਨਹਾਉਣ ਜਾਣ 'ਤੇ ਖੁਸ਼ ਹੋ ਜੇ, ਫਿਰ ਤਾਂ ਮੈਨੂੰ ਉਹਦਾ ਲਾਭ ਹੈ, ਫਿਰ ਤਾਂ ਉਹਦਾ ਫਾਇਦਾ ਹੈ, ਨਹੀਂ ਤਾਂ ਕੋਈ ਫਾਇਦਾ ਨਹੀਂ ਹੈ। ਪਰ ਗੁਰੂ ਨੇ ਖੁਸ਼ ਹੋਣਾ ਨਹੀਂ। ਕਿਉਂ? ਗੁਰੂ ਸਾਹਿਬ ਕਹਿ ਨਹੀਂ ਰਿਹਾ ਤੂੰ ਮੈਨੂੰ ਭਾਲ, ਮੈਨੂੰ ਭੱਜ ਦੌੜ ਲਾ, ਤੂੰ ਪੂਰੀ ਦੌੜ ਲਾ ਪੂਰੀ ਮੈਨੂੰ ਭਾਲਣ ਵਾਸਤੇ। ਉਹ ਤਾਂ ਕਹਿ ਰਿਹਾ ਤੂੰ ਟਕਿਆ 'ਚ ਆ ਜਾ, ਆਪਣੇ ਟਕਿਆ ਦੇ ਘਰ ਬੈਠ ਜਾ ਕੇ, ਮੈਂ ਤੇਰੇ ਕੋਲ ਆ ਜਾਊਂਗਾ। ਹੁਣ ਇਹ ਸ਼ਬਦ ਜੋ ਵਿਚਾਰ ਕਰ ਰਹੇ ਆਪਾਂ ਕਿ ਤੀਰਥ ਨਹਾਵਣ ਜਾਓ ਤੀਰਥ ਨਾਮ ਹੈ, ਤੀਰਥ ਨਾਮ ਹੈ। ਹੁਣ ਗੁਰੂ ਦੇ ਸਿੱਖ ਵਾਸਤੇ ਜਿਹੜਾ ਵੈਸੇ ਤਾਂ ਉਪਦੇਸ਼ ਚੌ ਵਰਨਾਂ ਕੋ ਸਾਂਝਾ ਹੈ, ਕਿਸੇ ਇੱਕ ਸਿੱਖ ਨੂੰ ਉਪਦੇਸ਼ ਨਹੀਂ ਹੈ, ਜਾਂ ਇੱਕ ਸਿੱਖ ਪੰਥ ਨੂੰ ਕਹਿ ਲਈਏ ਇਹਨੂੰ ਉਪਦੇਸ਼ ਹੋਵੇ, ਨਹੀਂ ਨਹੀਂ, ਚੌ ਵਰਨਾਂ ਕੋ ਸਾਂਝਾ, ਸਾਰਿਆਂ ਵਾਸਤੇ ਹੀ ਹੈ, ਇਹ ਮਨੁੱਖਾਂ ਵਾਸਤੇ ਹੀ ਹੈ। ਜੋ ਮਨੁੱਖ ਇਸ ਸੰਸਾਰ 'ਤੇ ਆਇਆ ਹੈ, ਪੈਦਾ ਹੋਇਆ ਹੈ, ਉਹ ਕਿਸੇ ਵੀ ਚਾਹੇ ਧਰਮ ਦੇ ਅੰਦਰ ਹੈ, ਕਿਸੇ ਵੀ ਜਾਤੀ ਦੇ ਅੰਦਰ ਹੈ, ਉਹਦੇ ਵਾਸਤੇ ਉਸ ਅਕਾਲ ਪੁਰਖ ਪਿਤਾ ਪਰਮਾਤਮਾ ਦਾ ਇਹੀ ਉਪਦੇਸ਼ ਹੈ ਕਿ ਉਹਦੇ ਵਾਸਤੇ ਜਿਹੜਾ ਤੀਰਥ ਹੈ ਉਹੀ ਇੱਕ ਸ਼ਬਦ ਹੈ। ਤੀਰਥ ਨਾਵਣ ਜਾਓ ਤੀਰਥ ਨਾਮ ਹੈ, ਨਾਮ ਸ਼ਬਦ ਇੱਕੋ ਚੀਜ਼ ਹੈ ਇਹ। ਗੁਰੂ ਦੇ ਪਰਮਾਤਮਾ ਦੇ ਮੁਖ ਦੀ ਆਵਾਜ਼, ਸੱਚ ਦੀ ਆਵਾਜ਼।
ਹੁਣ ਇੱਥੇ ਗੁਰੂ ਪਿਆਰੇ ਆ ਸ਼ਬਦ ਪਤਾ ਨਹੀਂ ਕਿੰਨੇ ਵਾਰੀ ਆਪਾਂ ਮੁੱਖ ਵਾਕਾਂ ਰਾਹੀਂ ਸੁਣਦੇ ਹਾਂ, ਪਰ ਇਹਦੀ ਵਿਚਾਰ ਕਰਕੇ ਦੇਖੋ, ਇਹਨੂੰ ਵਿਚਾਰੋ ਕਿ ਗੁਰੂ ਸਾਹਿਬ ਸਾਨੂੰ ਕੀ ਕਹਿ ਰਹੇ ਨੇ, ਕੀ ਫਰਮਾਨ ਕਰ ਰਹੇ ਨੇ। ਇੱਧਰ ਆਪਾਂ ਜੋ ਸ਼ੁਰੂਆਤ ਕੀਤੀ ਸੀ ਕਿ ਤੂੰ ਆਪਣੇ ਕੋ ਕਰੋੜਾਂ ਪਾਪ ਨਾਸ ਕਰਵਾਉਣੇ ਆ, ਜੋ ਤੂੰ ਮਨ ਭਾਵੀਆਂ ਇੱਛਾ ਤੂੰ ਚਾਹੁੰਦਾ ਹੈ ਮੈਂ ਸਾਰੀਆਂ ਦੇ ਦੂੰਗਾ, ਪਰ ਤੂੰ ਮੇਰੀ ਗੱਲ ਮੰਨ। ਕਿਹਨੂੰ ਕਹਿ ਰਿਹਾ? ਬੰਦੇ ਨੂੰ ਕਹਿ ਰਿਹਾ। ਬੰਦਿਆ, ਤੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਜੋ ਲਿਖਿਆ ਹੈ ਉਹਨੂੰ ਮੰਨ, ਐਵੇਂ ਨਾ ਭੱਜਿਆ ਫਿਰ। ਤੇ ਇੱਕ ਆਪਾਂ ਪੱਖ ਲੈਤਾ ਹੈ ਕਿ ਸਾਡੀ ਜਿਹੜੀ ਦੌੜ ਭੱਜ ਲੱਗੀ ਆ ਉਹ ਇੱਥੇ ਵੀ ਗੁਰੂ ਸਾਹਿਬ ਸਮਝਾ ਰਹੇ ਨੇ ਕਿ ਭਾਈ ਤੀਰਥਾਂ 'ਤੇ ਹੁਣ ਬਹੁਤ ਸਾਰੇ ਵਿਚਾਰਾਂ ਉੱਠ ਜਾਂਦੀਆਂ ਨੇ ਕਿ ਉੱਥੇ ਵੀ ਤਾਂ ਰੱਬ ਹੈ। ਭਾਈ ਰੱਬ ਤਾਂ ਸਭ ਥਾਈਂ ਹੈ, ਸਾਰਿਆਂ ਹਰ ਜੂਨੀ ਦੇ ਵਿੱਚ ਰੱਬ ਹੈ, ਜਿੰਨੇ ਜੀਵ ਜੰਤ ਹੈ ਸਾਰਿਆਂ ਵਿੱਚ ਰੱਬ ਹੈ, ਪਰ ਸਾਡੀ ਦੇਖਣ ਵਾਲੀ ਅੱਖ ਨਹੀਂ, ਸਾਡੀ ਦੇਖਣ ਵਾਲੀ ਅੱਖ ਨਹੀਂ। ਕਿਉਂ? ਅਸੀਂ ਆਪਣੇ ਅੰਦਰ ਮਨ ਦੇ ਨਾਲ ਵਿਚਾਰ ਕੀਤੀ ਨਹੀਂ, ਮਨ ਨੂੰ ਟਿਕਾ 'ਚ ਬਿਠਾਇਆ ਨਹੀਂ ਹੈ, ਤੇ ਫਿਰ ਕਿਵੇਂ ਅਸੀਂ ਲੱਭਾਂਗੇ, ਕਿਵੇਂ ਸਾਨੂੰ ਦਿਸੂਗਾ ਉਹ? ਤਾਂ ਇਸੇ ਕਰਕੇ ਗੁਰੂ ਸਾਹਿਬ ਕਹਿ ਰਿਹਾ ਕਿ ਭਾਈ ਬੰਦਿਆ, ਤੇਰੇ ਵਾਸਤੇ ਜਿਹੜਾ ਸ਼ਬਦ ਹੈ ਨਾ, ਇਹੀ ਇੱਕ ਤੀਰਥ ਹੈ। ਅੰਤਰਗਤ ਤੀਰਥ ਮਲ ਨਾਵੋ, ਅੰਤਰ ਉਤਰ ਕੇ ਨਹਾਉਣ ਦੀ ਲੋੜ ਹੈ, ਸਾਡੇ ਮਨ ਨੂੰ ਇਸ਼ਨਾਨ ਕਰਾਉਣ ਦੀ ਲੋੜ ਹੈ। ਇਸੇ ਕਰਕੇ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ, ਪਰਮਾਤਮਾ ਦਾ ਨਾਮ ਹੀ ਤੀਰਥ ਹੈ। ਹੁਣ ਇੱਥੇ ਇੱਕ ਸ਼ਬਦ, ਇੱਕ ਪੰਕਤੀ ਹੋਰ ਆ ਗਈ ਕਿ ਗੁਰੂ ਦੇ ਸ਼ਬਦ ਵਿੱਚ ਤੂੰ ਜੁੜ, ਗੁਰੂ ਦੇ ਸ਼ਬਦ ਦੀ ਵਿਚਾਰ ਕਰ, ਗੁਰੂ ਦੇ ਸ਼ਬਦ ਦੇ ਵਿੱਚ ਤੂੰ ਟਿਕਾਣਾ ਕਰ ਆਪਣਾ, ਟਿਕ। ਜਦੋਂ ਤੂੰ ਗੁਰੂ ਦੇ ਸ਼ਬਦ ਦੇ ਵਿੱਚ ਟਿਕੇਂਗਾ, ਫਿਰ ਤੇਰੇ ਵਾਸਤੇ ਤੀਰਥ ਇੱਕ ਸ਼ਬਦ ਹੀ ਤੀਰਥ ਬਣ ਜਾਏਗਾ, ਸ਼ਬਦ ਤੀਰਥ ਬਣ ਜਾਏਗਾ। ਕਿਉਂਕਿ ਜਿਹੜੀ ਇਹ ਸ਼ਬਦ ਦੀ ਤਾਕਤ ਹੈ, ਬਰਕਤ ਹੈ, ਜਦੋਂ ਅਸੀਂ ਸ਼ਬਦ ਦੇ ਨਾਲ ਜੁੜਾਂਗੇ, ਸ਼ਬਦ ਦੀ ਵਿਚਾਰ ਕਰਾਂਗੇ, ਤਾਂ ਸਾਡੀ ਪਰਮਾਤਮਾ ਨਾਲ ਡੂੰਘੀ ਸਾਂਝ ਪੈ ਜਾਣੀ ਹੈ। ਗੁਰੂ ਪਿਆਰਿਓ, ਪਰਮਾਤਮਾ ਦੇ ਨਾਲ ਡੂੰਘੀ ਸਾਂਝ ਪੈ ਜਾਣੀ ਆ। ਜਦੋਂ ਡੂੰਘੀ ਸਾਂਝ ਪੈ ਗਈ, ਫਿਰ ਅਸੀਂ ਗੁਰੂ ਪਿਆਰਿਓ ਜਦੋਂ ਸ਼ਬਦ ਦੀ ਵਿਚਾਰ ਕਰਾਂਗੇ ਬੈਠ ਕੇ, ਜਦੋਂ ਅਸੀਂ ਜਪਾਂਗੇ ਵਾਹਿਗੁਰੂ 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 ਵਾਹਿਗੁਰੂ, ਜਦੋਂ ਆਹ ਤਰੀਕੇ ਨਾਲ ਅਸੀਂ ਪਰਮਾਤਮਾ ਨੂੰ ਯਾਦ ਕਰਾਂਗੇ, ਫਿਰ ਇਹਨੂੰ ਕਹਿੰਦੇ ਨੇ ਕਿ ਅੰਤਰਗਤ ਤੀਰਥ ਮਲ ਨਾਵੋ। ਕਹਿੰਦਾ ਆਹ ਇਸ਼ਨਾਨ ਮਨ ਦਾ ਕਰਾ ਲਾ ਤੂੰ, ਮਨ ਦਾ ਇਸ਼ਨਾਨ। ਜਦੋਂ ਮਨ ਦਾ ਇਸ਼ਨਾਨ ਸ਼ਬਦ ਰਾਹੀਂ ਕਰਾ ਲਿਆ ਨਾ, ਸ਼ਬਦ ਰਾਹੀਂ ਅਸੀਂ ਕਰ ਲਿਆ, ਤਾਂ ਫਿਰ ਅਸੀਂ ਬਾਹਰੀ ਤੀਰਥਾਂ 'ਤੇ ਵੀ ਨਹਾਉਣ ਜਾਵਾਂਗੇ, ਯਾਤਰਾ ਕਰਾਂਗੇ, ਸਾਡੀ ਫੇਰ ਸਫਲ ਹੋ ਗਈ ਉਹ। ਫਿਰ ਉੱਥੇ ਨਹਾਤਿਆਂ ਦਾ ਸਾਡਾ ਫਾਇਦਾ ਹੈ, ਕਿਉਂਕਿ ਸਾਨੂੰ ਮੱਤ ਆ ਜਾਏਗੀ, ਸਾਨੂੰ ਗਿਆਨ ਆ ਜਾਏਗਾ ਕਿ ਕਿਵੇਂ ਅਸੀਂ ਯਾਤਰਾ ਕਰਨੀ ਹੈ, ਕਿਵੇਂ ਅਸੀਂ ਤੀਰਥਾਂ 'ਤੇ ਇਸ਼ਨਾਨ ਕਰਨਾ ਹੈ, ਕਿਵੇਂ ਸਰੋਵਰਾਂ 'ਚ ਜਾ ਕੇ ਅਸੀਂ ਇਸ਼ਨਾਨ ਕਰਨਾ ਹੈ। ਪਰ ਜਿੰਨਾ ਚਿਰ ਸਾਨੂੰ ਗੁਰੂ ਦੀ ਮੱਤ ਨਹੀਂ ਆਉਂਦੀ, ਸ਼ਬਦ ਦੀ ਵਿਚਾਰ ਨਹੀਂ ਕਰਦੇ, ਮਨ ਦਾ ਇਸ਼ਨਾਨ ਸ਼ਬਦ ਰਾਹੀਂ ਨਹੀਂ ਕਰਾਉਂਦੇ, ਓਨਾ ਚਿਰ ਸਾਨੂੰ ਬਾਹਰੀ ਤੌਰ 'ਤੇ ਮੱਤ ਨਹੀਂ ਆਉਣੀ। ਇਸੇ ਕਰਕੇ ਕਿਹਾ ਕਿ ਤੀਰਥ ਨਾਵਾਂ ਜੇ ਤਿਸ ਭਾਵਾਂ, ਬਿਨ ਭਾਣੇ ਕੇ ਨਾਹੀ ਕਰੇ। ਕਹਿੰਦਾ ਜੇ ਤਾਂ ਮੈਨੂੰ ਉੱਥੇ ਆਹ ਤਰੀਕੇ ਨਾਲ ਜਾ ਕੇ ਫਾਇਦਾ, ਆਹ ਤਰੀਕਾ ਅਪਣਾ ਲਈਏ, ਫੇਰ ਤਾਂ ਫਾਇਦਾ ਹੋ ਜਾਊਗਾ, ਫੇਰ ਤਾਂ ਤੀਰਥ ਦੇ ਨਹਾਤਿਆਂ ਦਾ ਫਾਇਦਾ ਹੈ। ਜੇ ਉੱਥੇ ਜਾ ਕੇ ਅਸੀਂ ਕੁਛ ਫਾਇਦਾ ਨਹੀਂ ਲੈਤਾ, ਜਿਹਦਾ ਮਨ ਹੀ ਨਹੀਂ ਟਿਕਿਆ, ਸਾਡਾ ਮਨ ਹੀ ਵਿਚਾਰਾਂ ਦੇ ਵਿੱਚ ਹੈ, ਵਿਕਾਰਾਂ ਦੇ ਵਿੱਚ ਹੈ, ਤਾਂ ਉੱਥੇ ਨਹਾਉਣ ਦਾ ਵੀ ਕੋਈ ਫਾਇਦਾ ਨਹੀਂ ਹੈ ਗੁਰੂ ਪਿਆਰਿਓ। ਜਿੰਨੇ ਮਰਜ਼ੀ ਇਸ਼ਨਾਨ ਕਰ ਲਓ, ਕੋਈ ਫਾਇਦਾ ਨਹੀਂ ਹੈ। ਫਿਰ ਤਾਂ ਜੀ ਜੰਤ ਸਤਾਉਣ ਵਾਲੀ ਗੱਲ ਹੈ, ਫਿਰ ਜੀ ਜੰਤ ਸਤਾਉਣ ਵਾਲੀ ਗੱਲ ਹੈ, ਫਿਰ ਉਹਨਾਂ ਨੂੰ ਜੀਆਂ ਨੂੰ ਡਰਾਉਣ ਵਾਲੀ ਗੱਲ ਹੈ ਕਿ ਨਾ ਭਾਈ ਇਹਨਾਂ ਨੂੰ ਨਾ ਉਠਾਓ, ਇਹ ਵੀ ਰਾਤ ਨੂੰ ਸੁੱਤੇ ਪਏ ਨੇ। ਉਹਨਾਂ ਦੇ ਵਿੱਚ ਵੜ ਜਾਣਾ ਨਾ ਆਪਾਂ ਸਵੇਰੇ ਸਵੇਰੇ ਨਦੀਆਂ ਦੇ ਵਿੱਚ ਜਾਂ ਕਿ ਇਸ਼ਨਾਨ ਆਦਿ ਪਾਣੀ ਕਰਦੇ, ਨਹੀਂ ਨਹੀਂ, ਉੱਥੇ ਵੀ ਜੀਵ ਆ, ਉਹਦੇ ਵਿੱਚ ਵੀ, ਕਿ ਹਰ ਜੀਵ ਦੇ ਵਿੱਚ ਪਰਮਾਤਮਾ ਹੈ। ਚੀਟੀ ਤੇ ਕੂਚਰ ਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸਾਰਿਆਂ ਦੇ ਵਿੱਚ ਉਸ ਪਰਮਾਤਮਾ ਦੀ ਕਿਰਪਾ ਹੈ ਕਿ ਭਗਤ ਨਾਮਦੇਵ ਜੀ ਕਹਿੰਦੇ ਕਿ ਜੀ ਜੰਤ ਨਾ ਸਤਾਓ ਭਾਈ, ਜੀ ਜੰਤ ਨਾ। ਤਾਂ ਗੁਰੂ ਪਿਆਰਿਓ, ਸ਼ਬਦ ਦੀ ਵਿਚਾਰ ਜੇ ਆਪਾਂ ਗੁਰੂ ਸਾਹਿਬ ਦੇ ਗੁਰੂ ਦੀ ਮੱਤ ਦੇ ਅਨੁਸਾਰ ਚੱਲੀਏ, ਫੇਰ ਗੁਰੂ ਪਿਆਰਿਓ ਸਾਨੂੰ ਭੱਜਣ ਦੀ ਲੋੜ ਨਹੀਂ ਹੈ। ਫੇਰ ਤਾਂ ਸਾਡਾ ਜਿੱਥੇ ਬੈਠ ਗਏ ਉੱਥੇ ਗੁਰੂ ਹੈ।
ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਉਹ ਥਾਨ ਵੀ ਪਵਿੱਤਰ ਹੋ ਜਾਏਗਾ, ਉਹ ਘਰ ਵੀ ਪਵਿੱਤਰ ਹੋ ਜਾਏਗਾ। ਆਹ ਜਿਹੜੇ ਇੱਟਾਂ ਵਾਲੇ ਘਰ ਵੀ, ਇਹ ਵੀ ਪਵਿੱਤਰ ਹੋ ਜਾਣਗੇ। ਅੰਦਰ ਵਾਲਾ ਤਾਂ ਪਵਿੱਤਰ ਘਰ ਹੋ ਹੀ ਜਾਣਾ ਗੁਰੂ ਪਿਆਰਿਓ। ਕਿਉਂ ਜਿੱਥੇ ਅਸੀਂ ਬੈਠਾਂਗੇ ਨਾ, ਹੁਣ ਜਿੱਥੇ ਜਪਿਆ ਵਾਹਿਗੁਰੂ, ਇਹ ਕੀ ਹੈ? ਇੱਥੇ ਗੁਰੂ ਆ ਗਿਆ, ਇੱਥੇ ਗੁਰੂ ਹਾਜ਼ਰ ਨਾਜ਼ਰ ਹੈ। ਜਦੋਂ ਅਸੀਂ ਮੁਖ ਤੋਂ ਉਚਾਰ ਰਹੇ ਹਾਂ, ਸਾਸ ਗਰਾਸ ਵਾਹਿਗੁਰੂ ਵਾਹਿਗੁਰੂ, ਇੱਥੇ ਗੁਰੂ ਹਾਜ਼ਰ ਨਾਜ਼ਰ ਹੈ। ਇਹਨੂੰ ਕਿਹਾ ਕਿ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਜਿੱਥੇ ਅਸੀਂ ਬੈਠ ਕੇ ਭਗਤੀ ਕਰਦੇ ਹਾਂ, ਉਹ ਥਾਨ ਸੁਹਾਵਾ ਰਾਮ ਰਾਜੇ। ਤਾਂ ਗੁਰੂ ਪਿਆਰਿਓ, ਆਹ ਇੰਨੇ ਕੁ ਵਿਚਾਰਾਂ ਨੇ। ਅੱਗੇ ਜੋ ਬੜਾ ਲੰਮਾ ਸਭ ਲੰਮੇਰਾ ਸ਼ਬਦ ਹੈ ਇਹ, ਫਿਰ ਅੱਗੇ ਚੱਲ ਕੇ ਵਿਚਾਰ ਕਰਾਂਗੇ ਕਿ ਗੁਰੂ ਸਾਹਿਬ ਜੋ ਫਰਮਾਨ ਕਰ ਰਹੇ ਨੇ ਕਿ ਭਾਈ ਇਹ ਜਿਹੜੇ 10 ਪਵਿੱਤਰ ਦਿਹਾੜੇ ਨੇ, ਇਹ ਜੋ ਅਵਤਾਰ ਪੁਰਖ ਨੇ ਗੁਰੂਆਂ ਦੇ, ਇਹੀ ਸਭ ਤੀਰਥ ਹੈ, ਇਹੀ ਤੀਰਥ ਹੈ। ਪਰ ਸਾਡਾ ਮਨ ਉਹੋ ਜਿਹਾ ਹੋ ਜੇ, ਸਾਡਾ ਮਨ ਮੰਨ ਜੇ, ਫੇਰ ਹੈ। ਜਦੋਂ ਮਨ ਸਾਡਾ ਮੰਨ ਗਿਆ, ਜਦੋਂ ਮਨ ਹੀ ਨਹੀਂ ਮੰਨਿਆ ਗੁਰੂ ਪਿਆਰਿਓ, ਮਨ ਹੀ ਨਹੀਂ ਟਿਕਾਣਾ ਕੀਤਾ ਆਪਣੇ ਘਰ ਇਹਨੇ, ਤਾਂ ਫਿਰ ਕੋਈ ਕਿਸੇ ਵੀ ਉਸ ਦਾ ਮਨਾਉਣ ਦਾ ਕੋਈ ਲਾਭ ਨਹੀਂ ਸਾਨੂੰ ਮਿਲਣਾ ਗੁਰੂ ਪਿਆਰਿਓ। ਕਿਉਂਕਿ ਸਤਿਗੁਰਾਂ ਦਾ ਜੋ ਬਖਸ਼ਿਆ ਹੋਇਆ ਇਹ ਗਿਆਨ ਮੇਰੇ ਵਾਸਤੇ ਸਦਾ ਕਾਇਮ ਰਹਿਣ ਵਾਲਾ ਇਹ ਤੀਰਥ ਸਥਾਨ ਹੈ। ਗਿਆਨ ਹੈ ਜਿਹੜਾ ਸ਼ਬਦ ਦਾ ਗਿਆਨ, ਇਹੀ ਇੱਕ ਤੀਰਥ ਸਥਾਨ ਹੈ। ਇਸੇ ਕਰਕੇ ਗੁਰੂ ਸਾਹਿਬ ਫਰਮਾਨ ਕਰਦੇ ਨੇ, ਭਾਈ ਨਹੀਂ, ਪਹਿਲਾਂ ਸਭ ਤੋਂ ਪਹਿਲਾਂ ਤੂੰ ਆਪਣੇ ਮਨ ਨੂੰ ਟਿਕਾ, ਮਨ ਨੂੰ ਸੋਧ, ਮਨ ਨੂੰ ਆਪਣੇ ਘਰ ਬਿਠਾ, ਫਿਰ ਜੋ ਮਰਜ਼ੀ ਭਗਤੀ ਕਰ, ਤੇਰੀ ਸਫਲ ਹੈ, ਆਪਣੀ ਸਫਲ ਹੈ। ਤਾਂ ਗੁਰੂ ਇੱਥੋਂ ਤੱਕ ਵਿਚਾਰਾਂ ਜੋ ਕੀਤੀਆਂ ਨੇ, ਮੇਰਾ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਾਂ ਬਖਸ਼ੇ, ਭੁੱਲਾਂ ਚੁੱਕਾਂ ਮਾਫ ਕਰਿਓ ਜੀ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।